Lok Awaz News ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਖਬਰ, ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਲਗਾਤਾਰ ਵੱਧ ਰਿਹਾ ਹੈ। ਸਾਹਮਣੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਇਹ ਦਰਿਆ ਦੀ, ਜੇਕਰ ਪਰਸੋਂ ਦੀ ਗੱਲ ਕਰੀਏ ਤਾਂ ਇਸੇ ਦਰਿਆ ਦੀ ਖਬਰ ਲਾਈ ਸੀ, ਕਿਉਂਕਿ ਬਹੁਤ ਸਾਰੇ ਲੋਕ ਝੂਠੀਆਂ ਅਫਵਾਹਾਂ ਫੈਲਾ ਰਹੇ ਸੀ ਕਿ ਦਰਿਆ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਰਿਹਾ ਹੈ, ਕਿਉਂਕਿ ਉਹ ਪੁਰਾਣੀਆਂ ਖਬਰਾਂ ਸੀ 23 ਦੀਆਂ ਜਾਂ ਫਿਰ 19 ਦੀਆਂ, ਉਦੋਂ ਪਾਣੀ ਨਹੀਂ ਸੀ ਵਧਿਆ। ਪਰ ਹੁਣ ਦੀ ਜੇਕਰ ਗੱਲ ਕਰੀਏ ਤਾਂ ਹੁਣ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤਕਰੀਬਨ 12-1 ਵਜੇ ਤੋਂ ਬਾਅਦ ਇਹ ਪਾਣੀ ਵਧਣਾ ਸ਼ੁਰੂ ਹੋ ਜਾਂਦਾ ਹੈ। ਜੋ ਪ੍ਰਸ਼ਾਸਨ ਅਧਿਕਾਰੀਆਂ ਤੋਂ ਜਾਣਕਾਰੀ ਮਿਲੀ ਹੈ, ਉਹਨਾਂ ਦਾ ਕਹਿਣਾ ਸੀ ਕਿ 63,000 ਕਿਊਸਕ ਜੋ ਪਾਣੀ ਹੈ ਦਰਿਆ ਦੇ ਵਿੱਚ ਛੱਡਿਆ ਗਿਆ ਹੈ। ਪਰ 63,000 ਕਿਊਸਕ ਤੋਂ ਪਾਣੀ ਬਹੁਤ ਜ਼ਿਆਦਾ ਹੈ, ਕਿਉਂਕਿ ਜੋ ਪਾਣੀ ਪਹਿਲਾਂ ਵੀ ਚੱਲ ਰਿਹਾ ਸੀ, 63,000 ਹੋਰ ਛੱਡਿਆ ਜਾਂਦਾ ਹੈ, ਤਾਂ ਤਕਰੀਬਨ ਲੱਖ ਦੇ ਆਸ-ਪਾਸ ਪਾਣੀ ਹੋ ਜਾਂਦਾ ਹੈ। ਤਾਂ ਸਾਹਮਣੇ ਤਸਵੀਰ ਇੱਕ ਤੁਹਾਨੂੰ ਦਿਖਾ ਦਿੰਦਾ। ਜੇਕਰ ਆਪਾਂ ਮੰਨ ਕੇ ਚੱਲੇ ਕਿ ਪ੍ਰਸ਼ਾਸਨ ਤੇ ਹਦਾਇਤਾਂ ਤੇ ਜੇਕਰ ਆਪਾਂ ਪਾਲਣਾ ਆਪਾਂ ਨੂੰ ਕਰਨੀਆਂ ਚਾਹੀਦੀਆਂ, ਪਰ ਜੋ ਇੱਥੋਂ ਦੇ ਹਾਲਾਤ ਨੇ, ਸਾਹਮਣੇ ਉਹ ਪੱਥਰ ਸੀ, 2 ਘੰਟੇ ਪਹਿਲਾਂ ਉਹ ਸਾਰੇ ਨੰਗੇ ਨੰਗੇ ਸੀ, ਪਰ ਹੁਣ ਉਹ ਡੁੱਬਣ ਵਾਲੇ ਆ। ਤਾਂ ਇਹ ਦਰਿਆ ਦੇ ਅੰਦਰ ਪਏ ਸੀ। ਉਸ ਤੋਂ ਅੱਗੇ ਇੱਕ ਹੋਰ ਸਾਹਮਣੇ ਇਹ ਤਸਵੀਰ ਦਿਖਾ ਦਿੰਦਾ ਕਿ ਇੱਥੇ ਇੱਕ ਟੋਇਆ ਸੀ, ਤਕਰੀਬਨ 10 ਕੁ ਫੁੱਟ ਦਾ ਤੁਸੀਂ ਲਾ ਲਓ ਕਿ ਇੱਕ ਵੱਡਾ ਟੋਇਆ ਸੀ। ਤਾਂ ਇਹ ਇਦੋਂ ਅੱਗੇ ਦਰਿਆ ਸੀ ਤਕਰੀਬਨ 100 ਮੀਟਰ, ਇਸ ਟੋਏ ਤੋਂ ਅੱਗੇ ਦਰਿਆ ਸੀ 100 ਮੀਟਰ। ਉਸ ਤੋਂ ਬਾਅਦ ਜੋ ਪਾਣੀ ਸੀ ਇਸ ਟੋਏ ਦੇ ਵਿੱਚ ਪੈਣਾ ਸ਼ੁਰੂ ਹੋ ਗਿਆ, ਤਾਂ ਹੁਣ ਪਾਣੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਤੇ ਸਾਹਮਣੇ ਤੁਸੀਂ ਤਸਵੀਰ ਦੇਖ ਲਓ ਕਿ ਦਰਿਆ ਦੇ ਅੰਦਰ ਕਿੰਨੀਆਂ ਟਿੱਬੀਆਂ ਵਗੈਰਾ ਸੀ, ਘਾਹ ਬੂਟ ਉੱਗਿਆ ਹੋਇਆ ਸੀ, ਉਹ ਸਭ ਪਾਣੀ ਨੇ ਢੱਕ ਲਿਆ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਸਾਫ਼ ਕਿ ਹੁਣ ਜੋ ਦਰਿਆ ਸਤਲੁਜ ਦਾ ਜਲ ਪੱਧਰ ਸੀ, ਉਹ ਲਗਾਤਾਰ ਵੱਧ ਰਿਹਾ ਹੈ। ਤਾਂ ਨੀਵੇਂ ਇਲਾਕਿਆਂ ਦੇ ਵਿੱਚ ਖਾਸ ਕਰਕੇ ਸਾਡੇ ਚੈਨਲ ਦੇ ਵੱਲੋਂ ਅਪੀਲ ਕੀਤੀ ਜਾਂਦੀ ਹੈ, ਜੇਕਰ ਤੁਸੀਂ ਦਰਿਆ ਦੇ ਅੰਦਰ ਕੋਈ ਕੰਮ ਕਰ ਰਹੇ ਹੋ, ਦਰਿਆ ਦੇ ਅੰਦਰੋਂ ਪ੍ਰਸ਼ਾਸਨ ਦੇ ਵੱਲੋਂ ਹਦਾਇਤਾਂ ਕੀਤੀਆਂ ਗਈਆਂ ਕਿ ਦਰਿਆਵਾਂ, ਨਦੀਆਂ, ਸੂਇਆਂ ਤੋਂ ਤੁਸੀਂ ਦੂਰ ਰਹੋ, ਕਿਉਂਕਿ ਕਿਸੇ ਵੀ ਟਾਈਮ ਕੋਈ ਵੱਡੀ ਛੱਲ ਵੀ ਆ ਸਕਦੀ ਹੈ। ਤਾਂ ਦਰਿਆ ਸਤਲੁਜ ਦੀ ਵੀ ਇਹੀ ਖਬਰ ਹੈ, ਜੇਕਰ ਦਰਿਆ ਦੇ ਅੰਦਰ ਕੋਈ ਬੰਦਾ, ਆਮ ਲੋਕ ਜਾਂ ਕੋਈ ਅਧਿਕਾਰੀ ਕਿਸੇ ਪ੍ਰਸ਼ਾਸਨ ਦਾ ਵੀ ਕਿਉਂ ਨਾ ਹੋਵੇ, ਬਿਲਕੁਲ ਦਰਿਆ ਦੇ ਅੰਦਰ ਹੋਵੇ, ਤਾਂ ਉਸ ਨੂੰ ਬਾਹਰ ਦਰਿਆ ਤੋਂ ਆ ਜਾਣਾ ਚਾਹੀਦਾ, ਬਾਹਰ ਨਿਕਲ ਜਾਣਾ ਚਾਹੀਦਾ ਹੈ, ਕਿਉਂਕਿ ਪ੍ਰਸ਼ਾਸਨ ਦੀ ਹਦਾਇਤਾਂ ਦੀ ਪਾਲਣ ਵੀ ਕਰਨੀ ਚਾਹੀਦੀ ਹੈ ਔਰ ਖਤਰਾ ਵੀ ਹੈ। ਤਾਂ ਤਸਵੀਰਾਂ ਇੱਕ ਵਾਰ ਫਿਰ ਦਿਖਾ ਦਿੰਦੇ ਹਾਂ ਸਾਹਮਣੀਆਂ ਕਿ ਅੱਗੇ ਤੱਕ ਪਾਣੀ ਪਾਣੀ, ਦਰਿਆ ਦਾ ਜੋ ਅੰਦਰ ਪੂਰਾ ਏਰੀਆ ਸੀ ਸਾਰਾ, ਉਸ ਦੇ ਅੰਦਰ ਪੂਰਾ ਪਾਣੀ ਪਾਣੀ ਹੈ। ਦੂਜੀ ਇੱਕ ਮੈਂ ਹੋਰ ਤੁਹਾਨੂੰ ਤਸਵੀਰ ਦਿਖਾ ਦਿੰਦਾ ਕਿ ਇਹ ਪਾਣੀ ਜਿੱਥੇ ਸਾਹਮਣੇ ਹੈ, ਇਸ ਤੋਂ ਪਾਣੀ ਜੋ ਅੱਗੇ ਤੇ ਤਸਵੀਰ ਹੋਏਗੀ ਤਾਂ ਇਹ ਸਾਰਾ ਅੱਗੇ ਖਾਲੀ ਏਰੀਆ ਪਿਆ ਆਹ ਵਾਲਾ। ਜੇਕਰ ਪਾਣੀ ਦਰਿਆ ਦੇ ਵਿੱਚ ਆਉਂਦਾ ਹੈ ਤਾਂ ਫਿਰ ਜੋ 23 ਦੇ ਹਾਲਾਤ ਬਣੇ ਜਾਂ 19 ਦੇ, ਫਿਰ ਉਹ ਪਾਣੀ ਸਾਹਮਣੇ ਬੰਨ ਦੇ ਨਾਲ ਲੱਗ ਚੁੱਕਿਆ ਸੀ। ਤਾਂ ਇਹ ਪਾਣੀ ਜੋ 23 ਦੇ ਵਿੱਚ ਆਇਆ, ਉਸ ਨੂੰ ਵੀ 5-6 ਦਿਨਾਂ ਦੇ ਵਿੱਚ ਅੱਗੇ ਅੱਗੇ ਪਾਣੀ ਵੱਧਦਾ ਹੈ। 19 ਦੇ ਵਿੱਚ ਵੀ ਹਾਲਾਤ ਇਸ ਤਰ੍ਹਾਂ ਦੇ ਬਣੇ। ਔਰ ਇੱਥੋਂ ਦੀ ਜੇਕਰ ਗੱਲ ਕਰੀਏ, ਤਾਂ ਹਾਲਾਤ ਉੱਦਾਂ ਦੇ ਹੁਣ ਪਰਮਾਤਮਾ ਵਾਹਿਗੁਰੂ ਕਰੇ ਕਿ ਨਾ ਹੀ ਬਣਨ ਤਾਂ ਚੰਗਾ ਹੈ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ। ਜੇਕਰ ਲਗਾਤਾਰ ਬਾਰਿਸ਼ ਹੁੰਦੀ ਹੈ ਤਾਂ ਫਿਰ ਗੱਲ ਸਾਫ਼ ਹੈ ਕਿ ਦਰਿਆ ਸਤਲੁਜ ਦਾ ਇਸ ਤੋਂ ਵੀ ਜ਼ਿਆਦਾ ਜਲ ਪੱਧਰ ਵਧੇਗਾ। ਇੱਕ ਹੋਰ ਗੱਲ, 25 ਦੇ ਵਿੱਚ ਜਿੰਨੀਆਂ ਵਾਰ ਵੀ ਪਾਣੀ ਆਇਆ, ਸਭ ਤੋਂ ਜ਼ਿਆਦਾ ਪਾਣੀ ਇਹੀ ਹੈ। ਪਹਿਲੇ ਵੀ ਵਾਰ ਦਰਿਆ 'ਚ ਪਾਣੀ ਆਇਆ ਹੈ, ਉਹ ਪਾਣੀ ਬਹੁਤ ਘੱਟ ਸੀ, ਪਰ ਸਾਰਿਆਂ ਤੋਂ ਪਾਣੀ ਜ਼ਿਆਦਾ ਇਹੀ ਹੈ ਜੋ ਤੁਸੀਂ ਹੁਣ ਤਸਵੀਰਾਂ ਦੇਖ ਰਹੇ ਹੋ। ਜੋ ਅੰਦਰ ਕਿੰਨੇ ਟੋਏ ਵਗੈਰਾ ਸੀ, ਉਹ ਸਾਰੇ ਭਰ ਚੁੱਕੇ ਆ, ਫੁੱਲ ਹੋ ਚੁੱਕੇ ਆ। ਤਾਂ ਇੱਧਰ ਇਹ ਦੇਖ ਸਕਦੇ ਹੋ ਕਿ ਇਹ ਵੀ ਇੱਕ ਟੋਇਆ ਸੀਗਾ, ਇਸ 'ਚ ਪਾਣੀ ਪੈਣਾ ਸ਼ੁਰੂ ਹੋ ਚੁੱਕਿਆ ਹੈ। ਅੱਗੇ ਤੱਕ ਤੁਸੀਂ ਦੇਖੋਗੇ, ਸਾਰੇ ਪਾਸੇ ਤੁਹਾਨੂੰ ਪਾਣੀ ਪਾਣੀ ਨਜ਼ਰ ਆਵੇਗਾ। ਤੇ ਇਸ ਵਕਤ ਦਰਿਆ ਸਤਲੁਜ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਵੀ ਜੇਕਰ ਕੋਈ ਸਾਡੇ ਤੋਂ ਜਾਣਕਾਰੀ ਪੁੱਛਣਾ ਚਾਹੋ ਤਾਂ ਤੁਸੀਂ ਕੀਮਤੀ ਸੁਝਾਅ ਜ਼ਰੂਰ ਦੇ ਸਕਦੇ ਹੋ, ਕਮੈਂਟ ਕਰਕੇ ਪੁੱਛ ਸਕਦੇ ਹੋ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, Lok Awaz TV, ਦਰਿਆ ਸਤਲੁਜ।